ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਜਿੰਨੇ ਵੀ ਪੰਜਾਬ ਦੇ ਵਿੱਚ ਵੱਸਦੇ, ਭਾਰਤ ਦੇ ਵਿੱਚ ਵਸਦੇ, ਸਾਰੇ ਵਰਲਡ ਦੇ ਵਿੱਚ ਵੱਸਦੇ ਪੰਜਾਬੀਓ, ਸਾਰਿਆਂ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਜਿਵੇਂ ਪੰਜਾਬ ਦੇ ਵਿੱਚ ਕੱਲ੍ਹ ਦੇ ਦਿਨ ਅਠਾਈ ਤਰੀਕ ਦੇ ਦਿਨ ਭਾਰਤ ਬੰਦ ਦੀ ਕਾਲ, ਪੰਜਾਬ ਬੰਦ ਦੀ ਕਾਲ ਦਿੱਤੀ ਗਈ ਆ। ਜਿਵੇਂ ਕਿ ਤੁਸੀਂ ਜਾਣਦੇ ਆ, ਗੁਰੂਆਂ ਪੀਰਾਂ ਦੀ ਧਰਤੀ ਹਰਮੰਦਰ ਸਾਹਿਬ ਦੇ ਨੇੜੇ ਜੋ ਇੱਕ ਸ਼ਰਾਰਤੀ ਅਨਸਰ, ਜਿਹਨੇ ਭਾਰਤ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ, ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੀ ਦੀ ਜੋ ਪਾਵਨ ਪਵਿੱਤਰ ਮੂਰਤ ਆ, ਉਹਨੂੰ ਤੋੜਿਆ, ਤੋੜਨ ਦੀ ਕੋਸ਼ਿਸ਼ ਕੀਤੀ, ਤੋੜ ਰਿਹਾ ਸੀ ਔਰ ਸੰਵਿਧਾਨ ਦੀਆਂ ਜਿਹੜੀਆਂ ਪਾਵਨ ਸੰਵਿਧਾਨ ਦੀਆਂ, ਜਿਹਨੂੰ ਪੂਰਾ ਵਰਲਡ ਮੰਨਦਾ, ਉਹਦੀਆਂ ਕਾਪੀਆਂ ਸਾੜੀਆਂ ਗਈਆਂ ਉਹਦੇ ਵੱਲੋਂ। ਸਾਡੇ ਵੱਲੋਂ ਅੱਜ ਕਨੇਡਾ ਦੀ ਧਰਤੀ ਦੇ ਵੱਲੋਂ, ਕਨੇਡਾ ਦੇ ਵਿੱਚ ਵਸਦੇ ਵਸਿੰਦਿਆਂ ਵੱਲੋਂ ਇਹ ਪੁਰਜ਼ੋਰ ਅਪੀਲ ਆ ਕਿ ਅਸੀਂ ਜੋ ਸਮੁੱਚੇ ਸਮਾਜ ਵੱਲੋਂ ਜੋ ਬੰਦ ਦੀ ਕਾਲ ਦਿੱਤੀ ਗਈ ਆ, ਅਸੀਂ ਉਹਦਾ ਪੂਰਨ ਤੌਰ ਤੇ ਸਮਰਥਨ ਕਰਦੇ ਹਾਂ। ਉਹ ਨਾਲ ਦੀ ਨਾਲ ਸਾਡੇ ਵੱਲੋਂ ਇਹ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਜਿਹੜਾ ਪ੍ਰਸ਼ਾਸਨ ਅੱਖਾਂ ਮੀਟ ਕੇ ਸੁੱਤਾ ਹੋਇਆ ਆ, ਉਹਨੂੰ ਜਾਗਣ ਦੀ ਲੋੜ ਆ ਕਿ ਅਮਨ ਸ਼ਾਂਤੀ ਕਿੱਥੇ ਆ। ਅਮਨ ਸ਼ਾਂਤੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਜੋ ਜੋ ਇੱਕ ਸ਼ਖਸ ਮਾੜੀ ਨੀਤ ਰੱਖਦਾ ਹੋਇਆ, ਗੁਰੂਆਂ ਪੀਰਾਂ ਦੇ ਫਿਲਾਸਫੀ ਤੋਂ ਵਾਂਝਾ ਹੋਇਆ, ਜਿਸ ਦਾ ਨਾਂ ਆਕਾਸ਼ ਸਿੰਘ, ਜੋ ਧਰਮਕੋਟ ਮੋਗੇ ਤੋਂ ਆ, ਇਹ ਸ਼ਰਾਰਤੀ ਅਨਸਰ ਨੂੰ ਕਿਹਨੇ ਭੇਜਿਆ? ਮੈਨੂੰ ਇਹ ਲੱਗਦਾ ਕਿ ਇਹਨੂੰ ਬਣਾ ਕੇ ਕਿਸੇ ਨੇ ਭੇਜਿਆ ਹੋਇਆ ਔਰ ਇਹਦੇ ਸਿਰ ਦੇ ਉੱਤੇ ਜੋ ਦਸਤਾਰ ਆ, ਉਹ ਵੀ ਪੂਰਨ ਤੌਰ ਦੇ ਉੱਤੇ ਨਹੀਂ ਸੀਗੀ, ਉਹਨੂੰ ਵੀ ਠੀਕ ਤਰ੍ਹਾਂ ਇਹਨੇ ਨਹੀਂ ਬੰਨਿਆ ਹੁੰਦਾ। ਇਹ ਇਦਾਂ ਲੱਗਦਾ ਸੀ ਜਿੱਦਾਂ ਇਹਨੂੰ ਕਿਸੇ ਨੇ ਜਲਦੀ ਨਾਲ ਤਿਆਰ ਕਰਕੇ ਭੇਜਿਆ ਹੋਵੇ। ਇਹ ਇਹ ਕਿਹੜੇ ਲੋਕ ਆ ਜਿਨ੍ਹਾਂ ਨੇ ਇੰਨੀ ਸਹੀ ਤਰੀਕੇ ਦੇ ਨਾਲ ਮੂਰਤ ਦੇ ਪਿਛਲੇ ਪਾਸੇ ਇੱਕ ਬੰਦੇ ਦੇ ਕੋਲੋਂ ਪੌੜੀ ਨਹੀਂ ਲੱਗਣ ਵਾਲੀ ਸੀਗੀ? ਇਹ ਕਿਹੜੀਆਂ ਤਾਕਤਾਂ ਜਿਹੜੀਆਂ ਸਾਨੂੰ ਇਕੱਠੇ ਨਹੀਂ ਹੋਣ ਦਿੰਦੀਆਂ? ਇਹ ਉਹ ਲੋਕ ਆ। ਆਕਾਸ਼ ਸਿੰਘ, ਇਸ ਬੰਦੇ ਨੂੰ ਸਭ ਤੋਂ ਪਹਿਲਾਂ ਐਨ ਐਸ ਏ ਜਿਹੜੀ ਕਾਨੂੰਨ ਦੀ ਧਾਰਾ ਬਣਦੀ ਆ, ਉਹ ਲਾਉਣੀ ਚਾਹੀਦੀ ਆ। ਸਾਡੇ ਵੱਲੋਂ ਪੁਰਜ਼ੋਰ ਅਪੀਲ ਇਹੀ ਆ ਔਰ ਬਣਦੀਆਂ ਬਾਕੀ ਵੀ ਧਾਰਾਵਾਂ ਲਾਉਣੀਆਂ ਚਾਹੀਦੀਆਂ। ਬੇਅਦਬੀ ਦੀ ਧਾਰਾ ਜਿਹੜੀ ਆ ਦੋ ਸੌ ਪਚਾਨਵੇਂ, ਉਹ ਵੀ ਲਾਉਣੀ ਚਾਹੀਦੀ ਆ। ਔਰ ਜਿਹੜਾ ਇਹ ਸ਼ਖਸ ਆ, ਇਹਨੂੰ ਕਦੇ ਵੀ ਅਸੀਂ ਮਾਫ ਨਹੀਂ ਕਰਾਂਗੇ। ਪਰ ਇਹਦੇ ਪਿੱਛੇ ਜਿਹੜੀਆਂ ਵੀ ਤਾਕਤਾਂ ਜੋ ਸਾਡੇ ਪੂਰੀ ਕੰਟਰੀ ਦੇ ਵਿੱਚ ਵਿਵਾਦ ਖੜਾ ਕਰਨਾ ਚਾਹੁੰਦੀਆਂ ਸੀ, ਉਹ ਉਹ ਨਹੀਂ ਹੋਇਆ। ਸਾਡਾ ਸਾਰੇ ਹੀ ਜਿੰਨੇ ਵੀ ਗੁਰੂਆਂ ਨੂੰ ਮੰਨਣ ਵਾਲੇ ਸਾਰੇ ਭਾਈਚਾਰਾ ਇੱਕ ਹੋ ਕੇ ਇਹਦਾ ਵਿਰੋਧ ਕਰ ਰਹੇ ਆ ਔਰ ਇਹਦੇ ਹੱਕ ਦੇ ਵਿੱਚ ਜਿਹੜੇ ਉਹ ਲੋਕ ਆਉਣਗੇ ਜਿਹੜੇ ਗਰੀਬਾਂ ਮਜ਼ਲੂਮਾਂ ਦੇ ਨਾਲ ਫਰਕ ਕਰਦੇ ਆ। ਅਸੀਂ ਇਹੀ ਅਪੀਲ ਕਰਦੇ ਆ ਅੱਜ ਕਨੇਡਾ ਦੀ ਧਰਤੀ ਤੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਵਿੱਤਰ ਗੁਰੂ ਘਰ ਦੇ ਵਿੱਚੋਂ ਅਸੀਂ ਇਹੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਐਦਾਂ ਦੇ ਸ਼ਖਸ ਉੱਤੇ ਨਿਗਾਹ ਰੱਖਿਆ ਕਰੋ ਔਰ ਐਦਾਂ ਦੇ ਲੋਕਾਂ ਨੂੰ ਕਦੇ ਵੀ ਮਾਫ ਨਾ ਕੀਤਾ ਜਾਵੇ। ਅਗਰ ਆਪਾਂ ਮਾਫ ਕਰਦੇ ਹਾਂ ਤਾਂ ਫਿਰ ਇਹ ਜਿਹੜੀਆਂ ਹੋਰ ਵੀ ਇਹ ਆਪਾਂ ਨੂੰ ਗੁਰਦੁਆਰੇ ਮੰਦਰਾਂ ਦੇ ਵਿੱਚ ਸਾਨੂੰ ਲੜਾਉਣਗੇ। ਔਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਆਖਰ ਦੇ ਵਿੱਚ ਇਹਦੇ ਤੇ ਬਣਦੀ ਧਾਰਾ ਐਨ ਐਸ ਏ ਲੱਗੀ ਜਾਵੇ ਔਰ ਦੋ ਸੌ ਪਚਾਨਵੇਂ ਲਾਈ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ।
ਜੈ।